ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Raabta News. ਮੈਂ ਹਾਂ ਹਰਪ੍ਰੀਤ ਕੌਰ ਤੇ ਖਬਰਾਂ ਦੇ ਇਸ bulletin ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਚੋਣ ਕਮਿਸ਼ਨ ਦੀ ਵੱਡੀ ਕਾਰਵਾਈ, ਤਰਨਤਾਰਨ ਦੇ SSP doctor Ravjot Kaur Grewal ਨੂੰ ਕੀਤਾ ਸਸਪੈਂਡ। ਸ਼੍ਰੋਮਣੀ ਅਕਾਲੀ ਦਲ ਨੇ ਰਵਜੋਤ ਕੌਰ ਗਰੇਵਾਲ ਤੇ ਆਮ ਆਦਮੀ ਪਾਰਟੀ ਦੀ ਕਠਪੁਤਲੀ ਵਜੋਂ ਕੰਮ ਕਰਨ ਦਾ ਲਗਾਇਆ ਸੀ ਦੋਸ਼। ਫਿਰੋਜ਼ਪੁਰ ਤੋਂ ਦਿੱਲੀ ਲਈ ਸ਼ੁਰੂ ਹੋਈ vande bharat ਰੇਲ ਗੱਡੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਰਚੁਅਲੀ ਤਰੀਕੇ ਨਾਲ ਦਿਖਾਈ ਹਰੀ ਝੰਡੀ। ਫਰਾਰ ਆਪ ਵਿਧਾਇਕ ਦੇ ਆਸਟ੍ਰੇਲੀਆ ਪਹੁੰਚਣ ਦਾ ਦਾਅਵਾ, ਪਠਾਨ ਮਾਜਰਾ ਨੇ ਕਿਹਾ ਪੰਜਾਬ ਦੇ ਮੁੱਖ ਮੰਤਰੀ ਤਜਰਬੇਕਾਰ ਨਹੀਂ। ਪੰਜਾਬ ਪੁਲਿਸ ਵੱਲੋਂ ਖਰੀਦੀਆਂ ਗਈਆਂ ਟੋਇਟਾ ਹਾਈਲੈਕਸ ਗੱਡੀਆਂ ਦਾ ਭਖਿਆ ਮਾਮਲਾ, ਮਾਮਲੇ ਵਿੱਚ ਜਲਦੀ ਹੋ ਸਕਦੀ ਹੈ ਜਾਂਚ। ਤੇ ਇੱਕ ਹੋਰ ਚੋਟੀ ਦੇ ਕਬੱਡੀ ਖਿਡਾਰੀ ਦੀ ਮੌਤ, ਰੇਡ ਪਾਉਣ ਤੋਂ ਬਾਅਦ ਪਿਆ ਦਿਲ ਦਾ ਦੌਰਾ। ਤੇ ਹੁਣ ਇਹਨਾਂ ਚੋਣਵੀਆਂ ਖਬਰਾਂ ਦਾ ਵਿਸਥਾਰ ਤੇ ਕੁਝ ਹੋਰ ਅਹਿਮ ਖਬਰਾਂ। ਸੰਯੁਕਤ ਰਾਜ America ਵਿੱਚ visa ਨਿਯਮ ਹੋਰ ਸਖਤ ਹੋ ਗਏ ਨੇ। ਟਰੰਪ ਪ੍ਰਸ਼ਾਸਨ ਨੇ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ, ਜਿਸ ਅਨੁਸਾਰ ਜੇਕਰ ਕਿਸੇ ਵਿਦੇਸ਼ੀ ਨਾਗਰਿਕ ਨੂੰ ਸ਼ੂਗਰ, ਮੋਟਾਪਾ, ਦਿਲ ਦੀ ਬਿਮਾਰੀ ਜਾਂ ਹੋਰ ਗੰਭੀਰ ਸਿਹਤ ਸਮੱਸਿਆਵਾਂ ਨੇ, ਤਾਂ ਉਸ ਨੂੰ visa ਦੇਣ ਤੋਂ ਇਨਕਾਰ ਕੀਤਾ ਜਾ ਸਕਦਾ ਹੈ। ਅਮਰੀਕੀ ਵਿਦੇਸ਼ ਵਿਭਾਗ ਦੁਆਰਾ ਜਾਰੀ ਇਸ ਦਿਸ਼ਾ ਨਿਰਦੇਸ਼ ਅਨੁਸਾਰ ਅਜਿਹੇ ਵਿਅਕਤੀ ਭਵਿੱਖ ਵਿੱਚ ਸੰਯੁਕਤ ਰਾਜ America ਲਈ ਜਨਤਕ ਚਾਰਜ ਬਣ ਸਕਦੇ ਨੇ, ਭਾਵ ਉਹ ਸਰਕਾਰੀ ਸਰੋਤਾਂ ਤੇ ਬੋਝ ਪਾ ਸਕਦੇ ਨੇ। ਨਵੇਂ ਨਿਰਦੇਸ਼ ਵਿੱਚ ਕਿਹਾ ਗਿਆ ਹੈ ਕਿ ਹੁਣ visa ਪ੍ਰਕਿਰਿਆ ਵਿੱਚ ਸਿਰਫ ਛੂਤ ਦੀਆਂ ਬਿਮਾਰੀਆਂ ਜਾਂ ਟੀਕਾਕਰਨ ਦੀ ਜਾਂਚ ਹੀ ਸ਼ਾਮਿਲ ਨਹੀਂ ਹੋਵੇਗੀ, ਸਗੋਂ ਕਈ ਗੈਰ ਸੰਚਾਰੀ ਬਿਮਾਰੀਆਂ ਨੂੰ ਵੀ ਗੰਭੀਰਤਾ ਨਾਲ ਵਿਚਾਰਿਆ ਜਾਵੇਗਾ। ਇਹਨਾਂ ਵਿੱਚ ਦਿਲ ਦੀ ਬਿਮਾਰੀ, ਸਾਹ ਦੀਆਂ ਬਿਮਾਰੀਆਂ, ਕੈਂਸਰ, ਸ਼ੂਗਰ, ਮੈਟਾਬੋਲਿਕ ਤੇ ਨਿਊਰੋਲੋਜੀਕਲ ਬਿਮਾਰੀਆਂ ਤੇ ਮਾਨਸਿਕ ਸਿਹਤ ਸਥਿਤੀਆਂ ਸ਼ਾਮਿਲ ਨੇ। ਦਿਸ਼ਾ ਨਿਰਦੇਸ਼ ਵਿੱਚ ਕਿਹਾ ਗਿਆ ਹੈ ਕਿ ਇਹਨਾਂ ਬਿਮਾਰੀਆਂ ਦਾ ਇਲਾਜ ਬਹੁਤ ਮਹਿੰਗਾ ਹੋ ਸਕਦਾ ਹੈ, ਜੋ ਬਿਨੈਕਾਰ ਨੂੰ ਜਨਤਕ ਚਾਰਜ ਬਣਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਅੱਜ ਹਲਕਾ ਤਰਨਤਾਰਨ ਦੇ ਇਤਿਹਾਸਕ ਨਗਰ ਝਬਾਲ ਵਿਖੇ ਪਾਰਟੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ ਵਿੱਚ ਵਿਸ਼ਾਲ ਰੈਲੀ ਕੀਤੀ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਮੇਤ ਸਮੁੱਚੀ ਅਕਾਲੀ ਲੀਡਰਸ਼ਿਪ ਨੇ ਇਸ ਰੈਲੀ ਵਿੱਚ ਸ਼ਮੂਲੀਅਤ ਕੀਤੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰਦਿਆਂ ਲਿਖਿਆ ਕਿ ਧੰਨਵਾਦ ਮਾਝੇ ਵਾਲਿਓ, ਤੁਸੀਂ ਕਮਾਲ ਕਰ ਦਿੱਤਾ। ਬਾਦਲ ਨੇ ਕਿਹਾ ਕਿ ਮੈਂ ਹਲਕਾ ਵਾਸੀਆਂ ਨਾਲ ਵਾਅਦਾ ਕਰਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਤਰਨਤਾਰਨ ਹਲਕੇ ਦੀ ਤਰੱਕੀ ਤੇ ਨੁਹਾਰ ਬਦਲਣ ਲਈ ਵਚਨਬੱਧ ਹੈ। ਇਸ ਰੈਲੀ ਦੀ ਸਫਲਤਾ ਲਈ ਸਮੂਹ ਆਗੂਆਂ ਤੇ ਵਰਕਰਾਂ ਦਾ ਧੰਨਵਾਦ ਤੇ ਮੈਂ ਅਪੀਲ ਕਰਦਾ ਹਾਂ ਕਿ ਬਿਨਾਂ ਕਿਸੇ ਡਰ ਜਾਂ ਭੈ ਤੋਂ ਆਪਣੇ ਬੂਥ ਸਾਂਭੋ ਤੇ ਵੋਟਾਂ ਵਾਲੇ ਦਿਨ ਤੱਕ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਕੰਮ ਕਰਦੇ ਰਹੋ। ਗੁਰੂ ਸਾਹਿਬ ਮਿਹਰ ਕਰਨਗੇ, ਸ਼੍ਰੋਮਣੀ ਅਕਾਲੀ ਦਲ ਇਹ ਚੋਣ ਜ਼ਰੂਰ ਜਿੱਤੇਗਾ।
ਮਾਝੇ ਦੀ ਧਰਤੀ ਤੇ ਬੈਠੇ ਆਂ, ਇਤਿਹਾਸ ਬਣਾਉਣ ਵਾਸਤੇ ਬੈਠੇ ਆਂ। ਪਿਛਲੇ 10 ਸਾਲਾਂ 'ਚ ਜੋ ਪੰਜਾਬ 'ਚ ਹੋਇਆ, ਤੁਹਾਡੀ ਨਿਗਾਹ ਸਾਹਮਣੇ ਹੋਇਆ। ਜਿਹੜਾ ਪੰਜਾਬ ਤਰੱਕੀ ਦੇ ਰਾਹ ਤੇ ਚੱਲ ਰਿਹਾ ਸੀ, ਕਈ ਲੋਕ, ਕਈ ਏਜੰਸੀਆਂ ਨੂੰ ਬਰਦਾਸ਼ਤ ਨਹੀਂ ਸੀ, ਨੈਸ਼ਨਲ ਪਾਰਟੀਆਂ ਨੂੰ ਬਰਦਾਸ਼ਤ ਨਹੀਂ ਸੀ। ਉਹਨਾਂ ਨੇ ਇੱਕ ਨਿਸ਼ਾਨਾ ਬਣਾ ਲਿਆ ਕਿ ਜਿਹੜੀ ਤੁਹਾਡੀ ਜਥੇਬੰਦੀ ਹੈ, 105 ਸਾਲ ਪੁਰਾਣੀ ਜਥੇਬੰਦੀ, ਤੁਹਾਡੇ ਬਜ਼ੁਰਗਾਂ ਨੇ ਬਣਾਈ ਜਥੇਬੰਦੀ, ਜਿਸ ਜਥੇਬੰਦੀ ਦੇ ਮੈਂਬਰ ਬਣ ਕੇ ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ, ਜ਼ੁਲਮ ਦੇ ਖਿਲਾਫ ਲੜੇ, ਉਸੇ ਜਥੇਬੰਦੀ ਨੂੰ ਖਤਮ ਕਰਨ ਦਾ ਪਲਾਨ ਬਣਿਆ ਤੇ ਉਹ ਕਾਮਯਾਬ ਹੋ ਗਏ। ਮੈਂ ਪੁੱਛਣਾ ਚਾਹੁੰਦਾ, ਅਕਾਲੀ ਦਲ ਤੇ ਦੋਸ਼ ਲਾਏ ਗਏ, ਤੁਹਾਡੀ ਮਾਂ ਪਾਰਟੀ ਤੇ ਦੋਸ਼ ਲਾਏ ਗਏ, ਜਿਹੜੀ ਪਾਰਟੀ ਬਣੀ ਗੁਰੂ ਘਰ ਦੀ ਸੇਵਾ ਵਾਸਤੇ ਸੀ, ਸ਼ੁਰੂ ਕਰਦੇ ਗੁਰੂ ਘਰ ਦੇ ਰੱਖਿਆ ਕਰਨ ਵਾਸਤੇ ਸੀ, ਉਸੇ ਪਾਰਟੀ ਨੂੰ ਦੋਸ਼ੀ ਬਣਾਉਣ ਦਾ ਕੋਸ਼ਿਸ਼ ਕੀਤੀ ਗਈ।
ਤਾਮਿਲ ਸਿੱਖ ਵਜੋਂ ਜਾਣੇ ਜਾਂਦੇ ਨਿਧੜਕ ਸਿੱਖ ਭਾਈ ਜੀਵਨ ਸਿੰਘ ਤਾਮਿਲ ਨੇ ਤਰਨਤਾਰਨ ਜ਼ਿਮਨੀ ਚੋਣ ਵਿੱਚ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਨੂੰ ਸਮਰਥਨ ਦਿੱਤਾ ਹੈ। ਜਿਵੇਂ ਜਿਵੇਂ ਚੋਣਾਂ ਦੇ ਦਿਨ ਨੇੜੇ ਆ ਰਹੇ ਨੇ, ਚੋਣ ਪ੍ਰਚਾਰ ਭਖ ਰਿਹਾ ਹੈ ਤੇ ਮਨਦੀਪ ਸਿੰਘ ਦਾ ਕਾਫਲਾ ਵੱਡਾ ਹੋ ਰਿਹਾ ਹੈ। ਪੰਜਾਬ ਭਰ ਤੋਂ ਲੋਕ ਚੋਣ ਪ੍ਰਚਾਰ ਵਿੱਚ ਜੁਟੇ ਨੇ। ਨਾਲ ਹੀ ਭਾਰਤ ਦੇ ਵੱਖ-ਵੱਖ ਹਿੱਸਿਆਂ ਤੇ ਵਿਦੇਸ਼ਾਂ ਤੋਂ NRI ਵੀਰ ਵੀ ਸਮਰਥਨ ਕਰ ਰਹੇ ਨੇ। ਬਹੁਤੇ ਪੰਜਾਬ ਵਾਸੀਆਂ ਨੂੰ ਨਹੀਂ ਪਤਾ ਕਿ ਭਾਈ ਜੀਵਨ ਸਿੰਘ ਤਾਮਿਲ ਤਮਿਲਨਾਡੂ ਤੇ ਮਹਾਰਾਸ਼ਟਰ ਵਿੱਚ ਤਾਮਿਲ ਸਿੱਖ ਵਜੋਂ ਮਸ਼ਹੂਰ ਨੇ। ਉਹ ਬਹੁਜਨ ਦਰਾਵਿੜ ਪਾਰਟੀ ਚਲਾ ਰਹੇ ਨੇ, ਜੋ ਦੱਖਣੀ ਭਾਰਤ ਵਿੱਚ ਪ੍ਰਸਿੱਧ ਹੈ। ਉਹ ਖੁਦ ਦੱਖਣੀ ਸਿੱਖ ਨੇ, ਜਿਨ੍ਹਾਂ ਨੇ ਸਿੱਖ ਧਰਮ ਅਪਣਾ ਕੇ ਸੰਘਰਸ਼ਮਈ ਜੀਵਨ ਜੀਵਿਆ। ਉਹ ਉੱਚ ਪੜ੍ਹੇ ਲਿਖੇ ਨੇ, ਫਰਾਟੇਦਾਰ ਅੰਗਰੇਜ਼ੀ ਬੋਲਦੇ ਨੇ ਤੇ ਭਾਸ਼ਣ ਵੀ ਇੰਗਲਿਸ਼ ਵਿੱਚ ਕਰਦੇ ਨੇ। ਉਹਨਾਂ ਨਾਲ ਪੜ੍ਹੇ ਲਿਖੇ ਮੈਂਬਰ ਜੁੜੇ ਹੋਏ ਨੇ, ਜਿਨ੍ਹਾਂ ਵਿੱਚ ਐਡਵੋਕੇਟ ਤੇ ਹੋਰ ਵੱਡੇ ਅਧਿਕਾਰੀ ਸ਼ਾਮਿਲ ਨੇ।
Our candidate, Mandeep Singh, the independent candidate with the bucket symbol, is not powered by any corporate money or big party machineries like Congress, BJP, Aam Aadmi Party or Akali Dal. He is powered by your trust, your labor, and your love. That bucket is not just a symbol, it holds the sweat of our farmers, the hard-earned wages of our laborers, and the dignity of our poor and working people. Those who remember only before an election and forgotten after. What is happening
ਭਾਰਤੀ ਚੋਣ ਕਮਿਸ਼ਨ ਨੇ ਤਰਨਤਾਰਨ ਦੇ SSP doctor Ravjot Kaur Grewal ਨੂੰ ਮੁਅੱਤਲ ਕਰ ਦਿੱਤਾ ਹੈ। ਇਹ ਕਾਰਵਾਈ ਤਰਨਤਾਰਨ ਉਪ ਚੋਣ ਤੋਂ ਸਿਰਫ 3 ਦਿਨ ਪਹਿਲਾਂ ਕੀਤੀ ਗਈ। ਦੱਸ ਦਈਏ ਕਿ ਡਾਕਟਰ ਰਵਜੋਤ ਕੌਰ ਗਰੇਵਾਲ ਤਰਨਤਾਰਨ ਦੀ ਪਹਿਲੀ ਮਹਿਲਾ SSP ਸੀ ਤੇ ਉਹਨਾਂ ਨੂੰ ਲਗਭਗ 2 ਮਹੀਨੇ ਪਹਿਲਾਂ ਹੀ ਇਸ ਅਹੁਦੇ ਤੇ ਨਿਯੁਕਤ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਉਹ ਫਤਿਹਗੜ੍ਹ ਸਾਹਿਬ ਵਿੱਚ ਸੇਵਾ ਨਿਭਾ ਚੁੱਕੇ ਨੇ। ਇੱਕ ਦਿਨ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਨੇ ਸੂਬੇ ਦੇ ਮੁੱਖ ਚੋਣ ਅਧਿਕਾਰੀ ਸਿਬਿਨ ਸੀ ਕੋਲ SSP doctor Ravjot Kaur Grewal ਵਿਰੁੱਧ ਸ਼ਿਕਾਇਤ ਦਰਜ ਕਰਵਾਈ ਸੀ। ਸ਼ਿਕਾਇਤ ਵਿੱਚ ਡਾਕਟਰ ਰਵਜੋਤ ਕੌਰ ਗਰੇਵਾਲ ਤੇ ਆਮ ਆਦਮੀ ਪਾਰਟੀ ਦੀ ਕਠਪੁਤਲੀ ਵਜੋਂ ਕੰਮ ਕਰਨ ਤੇ ਅਕਾਲੀ ਦਲ ਦੇ ਵਰਕਰਾਂ ਵਿਰੁੱਧ ਝੂਠੇ ਕੇਸ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਦੋਸ਼ ਲਗਾਇਆ ਗਿਆ ਸੀ।
ਦੇਖੋ, ਅੱਜ ਚੋਣ ਕਮਿਸ਼ਨ ਨੇ ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਤੇ ਐਕਸ਼ਨ ਲੈਂਦੇ ਤਰਨਤਾਰਨ ਦੇ ਜਿਹੜੇ SSP ਹੈ ਡਾਕਟਰ ਰਵਜੋਤ ਕੌਰ ਗਰੇਵਾਲ, ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਤਰਨਤਾਰਨ ਦੇ ਜ਼ਮੀਨੀ ਹਾਲਾਤ ਹੀ ਇਹ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਸ਼ਿਕਾਇਤ ਕਿਉਂ ਕਰਨੀ ਪਈ? ਕਿਉਂਕਿ ਚੋਣ ਤਾਂ ਉੱਥੇ ਲੜਨੀ ਸੀ ਆਮ ਆਦਮੀ ਪਾਰਟੀ ਤੇ ਉਹਦੇ ਉਮੀਦਵਾਰ ਹਰਮੀਤ ਸੰਧੂ ਨੇ, ਪਰ ਮਨੀਸ਼ ਸਿਸੋਦੀਆ ਦੇ ਕਹਿਣ ਮੁਤਾਬਕ ਸਾਮ ਦਾਮ ਦੰਡ ਭੇਦ ਚੋਣ ਉੱਥੇ ਕੌਣ ਲੜ ਰਿਹਾ ਸੀ? ਪੰਜਾਬ ਪੁਲਿਸ ਤੇ ਮੋਹਰੀ ਹੋ ਕੇ ਡਾਕਟਰ ਰਵਜੋਤ ਕੌਰ ਗਰੇਵਾਲ। ਕਦੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚਾਂ, ਕੌਂਸਲਰਾਂ ਤੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਘਰੋਂ ਚੱਕਿਆ ਜਾ ਰਿਹਾ ਸੀ। ਫਿਰ ਜਿਹੜੇ ਸਾਡੇ ਉਮੀਦਵਾਰ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਪੁਲਿਸ ਵੱਲੋਂ ਰੈਕੀ ਕਰਵਾਈ ਜਾ ਰਹੀ ਹੈ, ਉਹ ਵੀ ਪ੍ਰਾਈਵੇਟ ਗੱਡੀ 'ਚ ਜਾਲੀ ਨੰਬਰ ਪਲੇਟਾਂ ਲਾ ਕੇ। ਔਰ ਫਿਰ ਜਿਹੜੀ ਪਹਿਲਾਂ 751 ਹੁੰਦੀ ਸੀ, ਹੁਣ 126, 169 ਦੇ BNS ਦੇ ਅੰਦਰ ਨੋਟਿਸ ਦੇ ਕੇ ਜਿਹੜੇ ਮੋਹਤਬਰ ਸੀ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਕਦੇ SDM ਦੇ ਦਫ਼ਤਰ ਸੱਦ ਲਓ, ਕਦੇ SSP, SPਆਂ ਦੇ ਦਫ਼ਤਰ ਸੱਦ ਲਓ। ਸੋ ਇਹ ਸਾਰਾ ਕੁਝ ਤੱਥਾਂ ਸਮੇਤ ਅਸੀਂ ਚੋਣ ਕਮਿਸ਼ਨ ਨੂੰ ਦਿੱਤਾ। ਜਿਸ ਤਰੀਕੇ ਪਹਿਲਾਂ ਦੋ DSP ਚੋਣ ਕਮਿਸ਼ਨ ਨੇ ਸਾਡੀ ਸ਼ਿਕਾਇਤ ਤੇ ਬਦਲੇ, ਕਿਉਂਕਿ ਸਬੂਤ ਸੀ ਹਰ ਇੱਕ ਗੱਲ ਦੇ, ਇਸੇ ਤਰੀਕੇ ਅੱਜ ਤਰਨਤਾਰਨ ਦੇ SSP ਨੂੰ ਸਸਪੈਂਡ ਕੀਤਾ ਗਿਆ। ਮੈਂ ਇੱਕ ਵਾਰ ਫੇਰ ਜਿਹੜੇ ਉੱਥੇ ਅਫਸਰ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਅਫਸਰ ਹੈ ਉਹ ਸੰਵਿਧਾਨ ਦੇ ਨਾਲ ਬੰਨ੍ਹਿਆ। ਸੋ ਜਿਹੜਾ ਵੀ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੰਮ ਕਰੂਗਾ, ਸਾਡੇ ਵਰਕਰਾਂ ਨੂੰ ਝੂਠੇ ਪਰਚੇ ਪਾ ਕੇ ਤੰਗ ਪਰੇਸ਼ਾਨ ਕਰੂਗਾ, ਅਸੀਂ ਉਹਨੂੰ ਚਾਹੇ ਅਦਾਲਤ ਹੋਵੇ, ਚਾਹੇ ਚੋਣ ਕਮਿਸ਼ਨ ਦਾ ਦਫ਼ਤਰ ਹੋਵੇ, ਲੈ ਕੇ ਜਾਵਾਂਗੇ। ਇਹ ਜਿਹੜੀ ਚੋਣ ਹੈ, ਇਹਨੂੰ ਅਮਨੋ ਅਮਾਨ ਨਾਲ ਕਰਾਉਣਾ ਇਹੀ ਅਫਸਰਸ਼ਾਹੀ ਦੀ ਜ਼ਿੰਮੇਵਾਰੀ ਹੈ। ਸਰਕਾਰ ਦੀ ਡਿਕਟੇਟਸ ਫੋਲੋ ਕਰਨਾ ਤੇ ਸਰਕਾਰ ਦੇ ਕਹੇ ਤੇ ਧੱਕਾ ਕਰਨਾ, ਕਿਉਂਕਿ ਸਰਕਾਰ ਤਾਂ ਚੋਣ ਹਾਰ ਰਹੀ ਹੈ, ਸਰਕਾਰ ਤਾਂ ਕਿਸੇ ਵੀ ਤਰੀਕੇ ਚੋਣ ਜਿੱਤਣਾ ਚਾਹੁੰਦੀ ਹੈ, ਪਰ ਅਫਸਰ ਉਹਦੀ ਡਿਊਟੀ, ਉਹਦਾ ਫਰਜ਼ ਹੈ ਸੰਵਿਧਾਨ ਦੀ ਬਹਾਲੀ, ਉਸੇ ਦਾਇਰੇ ਦੇ ਵਿੱਚ ਰਹਿ ਕੇ ਉਹ ਕੰਮ ਕਰੇ।
ਪਟਿਆਲਾ ਜ਼ਿਲ੍ਹੇ ਦੇ ਸਨੌਰ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਆਸਟ੍ਰੇਲੀਆ ਭੱਜ ਗਏ ਨੇ। ਉਹ ਜਬਰ ਜਨਾਹ ਦੇ ਇੱਕ ਮਾਮਲੇ ਵਿੱਚ ਗ੍ਰਿਫਤਾਰੀ ਤੋਂ ਬਚਦੇ ਹੋਏ ਹਰਿਆਣਾ ਦੇ ਕਰਨਾਲ ਭੱਜ ਗਏ ਸਨ। ਇਹ ਖਬਰ ਪਠਾਨ ਮਾਜਰਾ ਵਿਰੁੱਧ ਪਹਿਲਾਂ ਹੀ ਲੁੱਕ ਆਊਟ ਨੋਟਿਸ ਜਾਰੀ ਕਰਨ ਤੋਂ ਬਾਅਦ ਆਈ।
ਪਠਾਨ ਮਾਜਰਾ ਨੇ ਆਸਟ੍ਰੇਲੀਆ ਵਿੱਚ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤਾ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਉਹਨਾਂ ਵਿਰੁੱਧ ਕੀਤੀਆਂ ਜਾ ਰਹੀਆਂ ਕਾਰਵਾਈਆਂ ਲਈ ਆਲੋਚਨਾ ਕੀਤੀ। ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਗੈਰ ਤਜਰਬੇਕਾਰ ਕਿਹਾ ਤੇ ਕਿਹਾ ਕਿ ਸੂਬੇ ਦੇ ਮੰਤਰੀ ਤੇ ਵਿਧਾਇਕ ਸਿਰਫ ਕਠਪੁਤਲੀਆਂ ਬਣ ਗਏ ਨੇ। ਵਿਧਾਇਕਾਂ ਦੀ ਸਰਕਾਰ ਵਿੱਚ 5 ਪੈਸੇ ਦੀ ਔਕਾਤ ਨਹੀਂ ਹੈ। ਇਹ ਇੰਟਰਵਿਊ 7 ਨਵੰਬਰ ਨੂੰ ਨਿੱਜੀ ਚੈਨਲ ਤੇ ਅਪਲੋਡ ਕੀਤਾ ਗਿਆ ਸੀ। ਪਠਾਨ ਮਾਜਰਾ ਨੇ ਕਿਹਾ ਕਿ ਉਹ ਇਸ ਸਮੇਂ ਆਸਟ੍ਰੇਲੀਆ ਵਿੱਚ ਨੇ। ਉਹਨਾਂ ਕਿਹਾ, ਮੈਂ ਇਸ ਸਮੇਂ ਕਿਸੇ ਦੇ ਸੰਪਰਕ ਵਿੱਚ ਨਹੀਂ ਹਾਂ। ਜ਼ਮਾਨਤ ਮਿਲਣ ਤੋਂ ਬਾਅਦ ਮੈਂ ਆਪਣੇ ਹਲਕੇ ਵਿੱਚ ਜਾਵਾਂਗਾ ਤੇ ਲੋਕਾਂ ਨਾਲ ਮਿਲ ਕੇ ਆਪਣੇ ਅਗਲੇ ਕਦਮ ਤੈਅ ਕਰਾਂਗਾ। ਇੱਕ ਵਾਰ ਫੇਰ SGPC versus Punjab ਸਰਕਾਰ ਦੇਖਣ ਨੂੰ ਮਿਲਿਆ। ਦਰਅਸਲ SGPC ਨੇ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਕੀਰਤਨ ਦਰਬਾਰ ਕਰਵਾਉਣ ਦੇ ਪੰਜਾਬ ਸਰਕਾਰ ਦੇ ਪ੍ਰਸਤਾਵ ਨੂੰ ਰੱਦ ਕਰ ਦਿੱਤਾ ਹੈ। ਸ਼੍ਰੋਮਣੀ ਕਮੇਟੀ ਨੇ ਅਨੰਦਪੁਰ ਸਾਹਿਬ ਦੇ ਸੀਸਗੰਜ ਗੁਰਦੁਆਰੇ ਵਿੱਚ ਕੀਰਤਨ ਦਰਬਾਰ ਕਰਵਾਉਣ ਲਈ ਪੰਜਾਬ ਸਰਕਾਰ ਨੂੰ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ। ਸੰਸਥਾ ਨੇ ਦਲੀਲ ਦਿੱਤੀ ਕਿ ਸਮਾਗਮ ਕਰਵਾਉਣ ਦੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਸਿੱਖ ਧਾਰਮਿਕ ਸੰਸਥਾਵਾਂ ਨੂੰ ਸੌਂਪੀ ਜਾਣੀ ਚਾਹੀਦੀ ਹੈ ਤੇ ਸਰਕਾਰ ਨੂੰ ਸਿਰਫ ਲੋੜੀਂਦੇ ਤੇ ਬੁਨਿਆਦੀ ਢਾਂਚੇ ਸਹੂਲਤਾਂ ਪ੍ਰਦਾਨ ਕਰਨ ਤੱਕ ਹੀ ਸੀਮਿਤ ਰਹਿਣਾ ਚਾਹੀਦਾ ਹੈ। ਦੱਸ ਦਈਏ ਕਿ ਕੀਰਤਨ ਦਰਬਾਰ ਲਈ ਸਰਕਾਰ ਨੇ 2 ਨਵੰਬਰ ਨੂੰ ਅਰਜ਼ੀ ਦਿੱਤੀ ਸੀ, ਜਿਸ ਨੂੰ ਕਿ ਨਾਮਨਜ਼ੂਰ ਕਰ ਦਿੱਤਾ ਗਿਆ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੈ। ਪਹਿਲਾਂ ਵੀ SGPC ਤੇ ਪੰਜਾਬ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਦੇ ਸਮਾਗਮਾਂ ਨੂੰ ਲੈ ਕੇ ਆਹਮੋ ਸਾਹਮਣੇ ਹੋਈ। ਉਧਰ ਪੰਜਾਬ ਸਰਕਾਰ ਵੱਲੋਂ ਇਹਨਾਂ ਸਮਾਗਮਾਂ ਲਈ ਦੇਸ਼ ਦੇ ਕਈ ਰਾਜਾਂ ਦੇ ਮੁੱਖ ਮੰਤਰੀਆਂ ਤੇ ਇੱਥੋਂ ਤੱਕ ਕਿ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੂੰ ਵੀ ਸੱਦਾ ਦਿੱਤਾ ਜਾ ਚੁੱਕਾ ਹੈ। SGPC ਦਾ ਕਹਿਣਾ ਹੈ ਕਿ ਧਾਰਮਿਕ ਸਮਾਗਮ SGPC ਤੇ ਧਾਰਮਿਕ ਸੰਸਥਾਵਾਂ ਹੀ ਕਰਵਾਉਂਦੀਆਂ ਨੇ ਤੇ ਉਹਨਾਂ ਨੂੰ ਹੀ ਕਰਨੇ ਚਾਹੀਦੇ ਨੇ।
ਪੰਜਾਬ ਸਰਕਾਰ ਵੱਲੋਂ ਮੀਡੀਆ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਪੰਜਾਬ ਸਰਕਾਰ ਨੂੰ ਗੁਰਦੁਆਰਾ ਸਾਹਿਬਾਨ ਵਿਖੇ ਧਾਰਮਿਕ ਸਮਾਗਮ ਕਰਨ ਤੋਂ ਰੋਕ ਦਿੱਤਾ ਗਿਆ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਕਾਰਜ ਆ, ਉਹ ਮਰਿਆਦਾ ਦਾ ਖਿਆਲ ਰੱਖਣਾ ਹੈ। ਮੈਂ ਇੱਕ ਉਦਾਹਰਨ ਦੇ ਰਿਹਾ ਪੰਜਾਬ ਸਰਕਾਰ ਦੀ। ਇਹਨਾਂ ਨੇ ਸ਼੍ਰੀਨਗਰ ਵਿਖੇ ਸਮਾਗਮ ਕੀਤਾ ਸੀ, ਜਿਸ ਵਿੱਚ ਸਰਦਾਰ ਹਰਜੋਤ ਸਿੰਘ ਜੀ ਬੈਂਸ ਵੀ ਸ਼ਾਮਲ ਸੀ। ਉਸ ਸਮਾਗਮ ਵਿੱਚ ਮਰਿਆਦਾ ਦੀ ਉਲੰਘਣਾ ਹੋਈ, ਮਰਿਆਦਾ ਦਾ ਘਾਣ ਹੋਇਆ, ਜਿਸ ਦੇ ਆਧਾਰ ਪਰ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਉਹ ਸਰਕਾਰੀ ਜਿਹੜੇ ਸਮਾਗਮ ਕੀਤੇ ਜਾ ਰਹੇ ਨੇ ਗੁਰਦੁਆਰਾ ਸਾਹਿਬਾਨ ਵਿਖੇ, ਉਹ ਰੋਕ ਦੇਣ, ਕਿਉਂਕਿ ਸਰਕਾਰ ਦਾ ਕਾਰਜ ਜਿਹੜਾ ਖੇਤਰ ਆ, ਉਹ ਹੈਗਾ ਵਿਕਾਸ ਕਰਨਾ। ਹਾਂ, ਸਰਕਾਰ ਦਾ ਫਰਜ਼ ਬਣਦਾ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂ ਜਿੱਥੇ ਜਿੱਥੇ ਵੀ ਸਮਾਗਮ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਜਾ ਰਹੇ ਨੇ, ਉੱਥੋਂ ਦੀਆਂ ਸੜਕਾਂ ਦਾ ਵਿਕਾਸ ਕਰੇ, ਉੱਥੋਂ ਦੇ ਸੰਗਤਾਂ ਲਈ ਰਿਹਾਇਸ਼ ਦਾ ਪ੍ਰਬੰਧ ਕਰੇ, ਸੰਗਤਾਂ ਲਈ ਪਾਰਕਿੰਗ ਦਾ ਪ੍ਰਬੰਧ ਕਰੇ, ਸੰਗਤਾਂ ਲਈ ਬਾਥਰੂਮ, ਟਾਇਲਟ ਦਾ ਪ੍ਰਬੰਧ ਕਰੇ। ਇਹ ਸਰਕਾਰ ਦੇ ਕਾਰਜ ਨੇ।
ਕਿਉਂਕਿ ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਨੂੰ ਕਰਨੇ ਚਾਹੀਦੇ। ਸ਼੍ਰੋਮਣੀ ਕਮੇਟੀ ਦਾ ਕਾਰਜ ਜਿਹੜਾ ਉਹ ਮਰਿਆਦਾ ਦਾ। ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਕੇਵਲ ਪੰਥ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਜਿਹੜੀਆਂ ਪੰਥਕ ਸੰਸਥਾਵਾਂ ਨੇ, ਕੇਵਲ ਉਹਨਾਂ ਨੂੰ ਇਜਾਜ਼ਤ ਦਿੱਤੀ ਆ ਪ੍ਰੋਗਰਾਮ ਕਰਨ ਦੀ। ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਦੇ ਕਾਰਜਾਂ 'ਚ ਜਦੋਂ ਕੋਈ ਉਲੰਘਣਾ ਹੋ ਜਾਂਦੀ ਆ ਤਾਂ ਫਿਰ ਸਾਰੇ ਟਾਰਗੇਟ ਹੁੰਦੇ ਆ ਕਿ ਮਰਿਆਦਾ ਦੀ ਉਲੰਘਣਾ ਕਿਉਂ ਹੋਈ, ਕਿੱਦਾਂ ਹੋਈ। ਅਸੀਂ ਸਰਕਾਰ ਨੂੰ, ਮੈਂ ਸ਼੍ਰੋਮਣੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ, ਜ਼ਿੰਮੇਵਾਰ ਸੇਵਾਦਾਰ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਅੜੀ ਨਾ ਕਰੇ। ਉਹ ਕੇਵਲ ਤੇ ਕੇਵਲ ਆਪਣੇ ਜਿਹੜੇ ਉਹਨਾਂ ਦੇ ਅਧਿਕਾਰ ਖੇਤਰ ਦੇ ਕਾਰਜ ਨੇ, ਜਿੱਦਾਂ ਵਿਕਾਸ ਦਾ ਕਾਰਜ ਆ, ਜਿਸ ਤਰ੍ਹਾਂ ਹੁਣ ਅਨੰਦਪੁਰ ਸਾਹਿਬ ਸਮਾਗਮ ਹੋ ਰਹੇ ਨੇ, ਉੱਥੋਂ ਦੀਆਂ ਸੜਕਾਂ ਟੁੱਟੀਆਂ ਨੇ, ਉੱਥੋਂ ਦੀਆਂ ਜਿਹੜੇ ਸੀਵਰੇਜ ਬਲੌਕ ਚੱਲਣ ਡਏ ਨੇ, ਉੱਥੋਂ ਦੀ ਸੰਗਤਾਂ ਜਿਹੜੀਆਂ ਸਾਨੂੰ ਉਲਾਂਭਾ ਦਿੰਦੀਆਂ ਜੋ ਜਾਂਦੇ ਆ, ਉੱਥੋਂ ਦੇ ਜਿਹੜੇ ਹਾਈਵੇ ਨੇ ਉਹਨਾਂ ਦੀ ਮੁਰੰਮਤ ਕਰੇ, ਜਿਹੜੀਆਂ ਆਉਣ ਵਾਲੀਆਂ ਸੜਕਾਂ ਨੇ ਅਨੰਦਪੁਰ ਸਾਹਿਬ ਦੀਆਂ। ਹੁਣ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਜਿਹੜੇ ਕਿਲ੍ਹਾ ਆਨੰਦਗੜ੍ਹ ਵਾਲੇ ਆ, ਜਿਹੜੀ ਗੜ੍ਹ ਸ਼ੰਕਰ ਤੋਂ ਸੜਕ ਜਾਂਦੀ ਉਹ ਬਣਾਉਂਦਾ ਹੀ ਆ। ਇਹ ਕਾਰਜ ਜਿਹੜੇ ਸਰਕਾਰ ਦੇ ਆ, ਸਰਕਾਰ ਨੂੰ ਇਹ ਕਾਰਜ ਕਰਨੇ ਚਾਹੀਦੇ, ਨਾ ਕਿ ਮਰਿਆਦਾ ਦੀ ਉਲੰਘਣ, ਮਰਿਆਦਾ ਵਿੱਚ ਦਖਲਅੰਦਾਜ਼ੀ ਕਰਨੀ ਚਾਹੀਦੀ ਆ। ਸਰਕਾਰ ਆਪਣੇ ਵਿਕਾਸ ਦੇ ਕਾਰਜ ਕਰੇ ਤਾਂ ਜੋ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਕਾਰਜ ਕੀਤੇ ਜਾ ਰਹੇ ਨੇ ਜਾਂ ਸਮਾਗਮ ਕੀਤੇ ਜਾ ਰਹੇ ਨੇ, ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹਨਾਂ ਸਮਾਗਮਾਂ 'ਚ ਸ਼ਾਮਲ ਹੋਵੇ।
ਫਿਰੋਜ਼ਪੁਰ ਡਿਵੀਜ਼ਨ ਨੂੰ ਅੱਜ ਨਵੀਂ vande bharat ਟ੍ਰੇਨ ਮਿਲੀ। ਇਹ ਟ੍ਰੇਨ 8 ਨਵੰਬਰ ਨੂੰ, ਯਾਨੀ ਕਿ ਅੱਜ, ਫਿਰੋਜ਼ਪੁਰ ਤੋਂ ਦਿੱਲੀ ਲਈ ਰਵਾਨਾ ਹੋਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀਡੀਓ ਕਾਨਫਰੰਸਿੰਗ ਰਾਹੀਂ ਇਸ ਨੂੰ ਹਰੀ ਝੰਡੀ ਦਿਖਾਈ। ਰੋਜ਼ਾਨਾ 2000 ਤੋਂ ਵੱਧ ਯਾਤਰੀ ਇਸ ਦੀ ਵਰਤੋਂ ਕਰ ਸਕਣਗੇ। ਇਹ ਟ੍ਰੇਨ ਪੰਜਾਬ ਦੇ ਮਾਲਵਾ ਖੇਤਰ ਨੂੰ ਰਾਸ਼ਟਰੀ ਰਾਜਧਾਨੀ ਨਾਲ ਜੋੜੇਗੀ, ਜਿਸ ਨਾਲ ਵਪਾਰ ਨੂੰ ਕਾਫੀ ਲਾਭ ਹੋਵੇਗਾ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ, ਅਸੀਂ ਫਿਰੋਜ਼ਪੁਰ ਤੋਂ ਦਿੱਲੀ ਲਈ vande bharat ਟ੍ਰੇਨ ਦੀ ਜਲਦੀ ਸ਼ੁਰੂਆਤ ਦਾ ਐਲਾਨ ਕੀਤਾ ਸੀ। ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਦੇ ਹਾਂ। ਪੰਜਾਬ ਦੇ ਲੋਕ ਹੁਣ ਅੱਜ 8 ਨਵੰਬਰ ਤੋਂ ਸ਼ੁਰੂ ਹੋਣ ਵਾਲੀ vande bharat ਟ੍ਰੇਨ ਤੇ ਫਿਰੋਜ਼ਪੁਰ ਤੋਂ ਦਿੱਲੀ ਤੱਕ ਯਾਤਰਾ ਕਰ ਸਕਣਗੇ। ਇਹ ਟ੍ਰੇਨ ਹਫ਼ਤੇ ਵਿੱਚ 6 ਦਿਨ ਚੱਲੇਗੀ। ਬੁੱਧਵਾਰ ਇਹ ਟ੍ਰੇਨ ਨਹੀਂ ਚੱਲੇਗੀ। ਇਸ ਟ੍ਰੇਨ ਦੇ ਸ਼ੁਰੂ ਹੋਣ ਤੋਂ ਬਾਅਦ ਮਾਲਵਾ ਖੇਤਰ ਦੇ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ। ਇਸ ਨਾਲ ਵਪਾਰ ਨੂੰ ਹੁਲਾਰਾ ਮਿਲੇਗਾ ਤੇ ਰਾਜਧਾਨੀ ਨਾਲ ਸਿੱਧਾ ਸੰਪਰਕ ਮਿਲੇਗਾ।
ਬਹੁਤ ਬਹੁਤ ਮੁਬਾਰਕ। ਮੈਂ ਜਦੋਂ ਆਇਆ ਸੀ, ਮੈਂ ਇਹ ਗੱਲ ਕਹੀ ਸੀ ਵੀ ਧੂਰੀ ਇਹ ਕਿਸੇ ਚੀਜ਼ 'ਚ ਕਮੀ ਪਿੱਛੇ ਨਹੀਂ ਰਹੂਗਾ। ਇਹ ਅਸੀਂ ਕੋਈ ਪੱਖਪਾਤ ਨਹੀਂ, ਚਾਹੇ ਮੁੱਖ ਮੰਤਰੀ ਦਾ ਇਹ ਆਪ ਦਾ ਹਲਕਾ ਏ, ਉਹ ਤੋਂ ਤਾਂ ਕੁਝ ਹੋਇਆ ਜਾਂ ਨਹੀਂ ਹੋਇਆ ਸਾਨੂੰ ਨਹੀਂ ਪਤਾ, ਪਰ ਅਸੀਂ ਉਰੇ ਉਹ ਗੱਲਾਂ ਕਰਦਾ ਸੀ ਵੀ ਕੋਕ ਦੀ ਗੱਲ ਕਰ ਲਓ, ਇੱਥੇ ਚਾਹ ਦਾ ਸਟਾਲ ਖਿਚਾ ਲਓ। ਆਹ vande bharat ਦੁਨੀਆ ਦੀ ਸਭ ਤੋਂ ਵੱਡੀ ਟ੍ਰੇਨ ਆ ਖੜੀ ਆ ਅੱਜ ਧੂਰੀ ਜੰਕਸ਼ਨ ਤੇ, ਤੇ ਐਡੀ ਬੜੀ ਸਹੂਲਤ ਸਿੱਧੀ ਦਿੱਲੀ ਨਾਲ ਜਿਹੜੀ ਇਹ ਜੋੜੀ ਆ। ਹੋਰ ਵੀ ਇਸੇ ਤਰੀਕੇ ਨਾਲ ਧੂਰੀ ਨੂੰ ਕੋਈ ਵੀ ਚੀਜ਼ ਦੀ ਰੇਲਵੇ ਦੇ ਪਾਸਿਓਂ ਕੋਈ ਪਿੱਛੇ ਨਹੀਂ ਰਹੇਗੀ। ਤੇ ਇਸ ਕਰਕੇ ਇਹ ਜਿਹੜਾ ਮਸ਼ਕਰੀਆਂ ਕਰਨ ਵਾਲਾ ਸੀਐਮ ਆ, ਇੱਕ ਹਸਪੀਟਲ ਨਹੀਂ ਕਿਤੇ ਬਣਿਆ, ਇੱਥੇ ਹੀ ਬਣਾਉਣਾ ਸੀ ਨਾ ਕਾਲਜ, ਬਣਿਆ ਅੱਜ ਕਾਲਜ ਕੋਈ ਸੰਗਰੂਰ 'ਚ?
ਗੱਲਾਂ ਮਾਰਦਾ, ਗੱਲਾਂ ਦਾ ਕੜਾਹ ਕਰਦਾ, ਹੋਰ ਕੱਖ ਨਹੀਂ। ਸਿਰਫ ਕੇਜਰੀਵਾਲ ਨੂੰ ਉਹਦੇ ਲਈ ਗੱਡੀਆਂ, ਉਹਦੇ ਲਈ ਘਰ, ਉਹਦੇ ਲਈ ਜਾਇਦਾਦ ਇਕੱਠੀਆਂ ਕਰਨੀਆਂ, ਲੋਕਾਂ ਲਈ ਕੁਛ ਨਹੀਂ। ਧੂਰੀ ਲਈ ਇੱਕ ਪੁਲ ਵੀ ਜਿਹੜਾ ਉਹ ਵੀ ਨਹੀਂ ਉਹ ਤੋਂ ਬਣਿਆ। ਉਹ ਗੱਲਾਂ ਮਾਰਦਾ ਪੰਜਾਬ ਲਈ ਕੀ। ਕੱਲ ਤਰਨ ਤਾਰਨ ਖੜਾ ਕਹਿ ਰਿਹਾ ਸੀ, ਮੈਂ ਅਲੱਗ ਫੰਡ ਰੱਖ ਲਿਆ ਜੰਡਿਆਲਾ ਨੂੰ ਜਿਹੜਾ ਤਰਨ ਤਾਰਨ। ਝੂਠ ਜੋ ਧੂਰੀ ਚ ਬੋਲ ਕੇ ਗਿਆ ਸੀ, ਉਹੀ ਝੂਠ ਆ ਜਿਹੜਾ ਉਹਦਾ ਤਰਨ ਤਾਰਨ ਚੱਲ ਰਿਹਾ। ਇੱਕ ਕਿਤੇ ਉਹ ਕੰਮ ਨਹੀਂ ਕਰ ਸਕਿਆ, ਇੱਕ ਵਾਰ ਉਹ ਕਿਤੇ ਆਇਆ ਨਹੀਂ। ਤੇ ਅਸੀਂ ਅੱਜ ਧੂਰੀ vande bharat ਉਰੇ ਖੜੀ ਕਰਕੇ ਦਿੱਲੀ ਨੂੰ ਛੂਟਾਂ ਮਾਰਦੀ ਜਾਊ। ਜਿਸ ਸਪੀਡ 'ਚ vande bharat ਚੱਲੂਗੀ, ਉਸੇ ਸਪੀਡ 'ਚ ਬੀਜੇਪੀ ਪੰਜਾਬ ਦੇ ਵਿੱਚ ਆਊਗੀ।
ਫਿਰੋਜ਼ਪੁਰ ਦਿੱਲੀ vande bharat ਟ੍ਰੇਨ ਦਾ ਬਰਨਾਲਾ ਵਿਖੇ ਸਟਾਪੇਜ ਨਾ ਰੱਖਣ ਤੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਨੇ ਨਾਰਾਜ਼ਗੀ ਪ੍ਰਗਟ ਕੀਤੀ ਹੈ। ਸਾਂਸਦ ਗੁਰਮੀਤ ਸਿੰਘ ਮੀਤ ਹੇਅਰ ਨੇ ਕਿਹਾ ਕਿ ਕੇਂਦਰੀ ਮੰਤਰੀ ਵੱਲੋਂ ਬਰਨਾਲਾ ਵਿਖੇ ਠਹਿਰਾਅ ਦਾ ਵਾਅਦਾ ਕਰਕੇ ਵੀ ਰੇਲ ਨਾ ਰੋਕ ਕੇ ਰੇਲਵੇ ਨੇ ਬਰਨਾਲਾ ਵਾਸੀਆਂ ਨਾਲ ਧ੍ਰੋਹ ਕਮਾਇਆ ਹੈ। ਸਾਂਸਦ ਮੀਤ ਹੇਅਰ ਨੇ ਕਿਹਾ ਕਿ ਉਹ ਸਰਦ ਰੁੱਤ ਸੈਸ਼ਨ ਵਿੱਚ ਪਾਰਲੀਮੈਂਟ ਦੇ ਅੰਦਰ ਕੰਮ ਰੋਕੂ ਮਤਾ ਲਿਆਉਣਗੇ। ਸਾਂਸਦ ਮੀਤ ਹੇਅਰ ਨੇ ਅੱਗੇ ਕਿਹਾ ਕਿ ਰੇਲਵੇ ਨੂੰ 1 ਦਸੰਬਰ ਤੱਕ ਦਾ ਸਮਾਂ ਦਿੱਤਾ ਹੈ। ਜੇਕਰ ਮਹੀਨੇ ਦੇ ਅੰਦਰ vande bharat ਦਾ ਠਹਿਰਾਅ ਬਰਨਾਲਾ ਸਟੇਸ਼ਨ ਤੇ ਨਾ ਕੀਤਾ ਗਿਆ ਤਾਂ 1 ਦਸੰਬਰ ਤੋਂ ਬਾਅਦ ਬਰਨਾਲਾ ਸਟੇਸ਼ਨ ਵਿਖੇ ਰੋਸ ਪ੍ਰਦਰਸ਼ਨ ਕੀਤਾ ਜਾਏਗਾ।
ਅੱਜ vande bharat ਟ੍ਰੇਨ ਦੀ ਸ਼ੁਰੂਆਤ ਹੈ ਜਿਹੜੀ ਫਿਰੋਜ਼ਪੁਰ ਤੋਂ ਦਿੱਲੀ ਚੱਲਣੀ ਹੈ, ਉਹਦੀ ਹੋ ਰਹੀ ਹੈ। ਪਰ ਸਾਡੇ ਬਰਨਾਲੇ ਦੇ ਲੋਕਾਂ 'ਚ ਬੜੀ ਨਿਰਾਸ਼ਤਾ ਹੈਗੀ ਕਿ ਉਹਦਾ ਸਟਾਪੇਜ ਬਰਨਾਲੇ ਨਹੀਂ ਰੱਖਿਆ ਗਿਆ। ਤੇ ਪਿਛਲੇ ਦਿਨੀ ਸਭ ਦੇ ਧਿਆਨ 'ਚ ਹੋਣਾ, ਮੈਂ ਮੰਤਰੀ ਜੀ ਨੂੰ ਮਿਲਿਆ ਵੀ ਸੀਗਾ ਤੇ ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਜਿਹੜਾ ਬਰਨਾਲੇ ਸਟਾਪੇਜ ਹੈ ਉਹ ਜ਼ਰੂਰ ਰੱਖਿਆ ਜਾਊ ਜਿਸ ਦਿਨ ਟ੍ਰੇਨ ਚੱਲੂਗੀ। ਤੇ ਅਸੀਂ ਉੱਥੇ ਕਿਹਾ ਵੀ ਸੀ ਕਿ ਮੰਤਰੀ ਸਾਹਿਬ, ਅਸੀਂ ਧੰਨਵਾਦ ਕਰਾਂਗੇ ਬਰਨਾਲੇ ਦੇ ਲੋਕਾਂ ਦੇ ਨਾਲ। ਪਰ ਜੋ ਅੱਜ ਇਹ ਹੋਇਆ ਕਿ ਟ੍ਰੇਨ ਦਾ ਸਟਾਪੇਜ ਨਹੀਂ ਰੱਖਿਆ ਗਿਆ, ਇਹ ਕੋਈ ਇਹ ਨਹੀਂ ਵੀ ਇਕੱਲੇ ਇੱਕ ਐਮਪੀ ਦੇ ਨਾਲ ਇਹ ਸਮਝ ਲਓ ਵੀ ਵਾਅਦਾ ਕਰਕੇ ਜਿਹੜਾ ਇੱਕ ਧੋਖਾ ਕੀਤਾ ਗਿਆ। ਇਹ ਸਮੁੱਚੇ ਬਰਨਾਲੇ ਕੀ, ਬਰਨਾਲੇ ਦੇ ਆਸ-ਪਾਸ ਦੇ ਸਾਰੇ ਲੋਕਾਂ ਨਾਲ ਧੋਖਾ, ਜਿਨ੍ਹਾਂ ਨੂੰ ਇਹ ਖੁਸ਼ੀ ਸੀ, ਉਮੀਦ ਸੀ ਕਿ ਜੀ ਪਹਿਲੀ ਫਾਸਟ ਮੂਵਿੰਗ ਟ੍ਰੇਨ ਜਿਹੜੀ ਹੈ ਚੱਲ ਰਹੀ ਹੈ ਤੇ ਬਰਨਾਲੇ ਸਟਾਪੇਜ ਹੋਊਗਾ, ਕਿਉਂਕਿ ਮੋਗੇ ਜ਼ਿਲ੍ਹੇ ਦੇ ਇੱਧਰ ਨਿਹਾਲ ਸਿੰਘ ਵਾਲੇ ਦੇ, ਰਾਏਕੋਟ ਤੱਕ ਦੇ, ਇੱਧਰ ਮਾਨਸਾ ਦੇ ਜੋਗੇ ਤੱਕ ਦੇ, ਬਠਿੰਡੇ ਤੋਂ ਜਿਹੜਾ ਰਾਮਪੁਰੇ ਤੱਕ ਦੇ ਜਿਹੜੇ ਲੋਕ ਹੈ, ਬਰਨਾਲਾ ਸਟੇਸ਼ਨ ਉਹਨਾਂ ਨੂੰ ਪੈਂਦਾ ਤੇ ਇੱਥੋਂ ਆ ਕੇ ਟ੍ਰੇਨ ਲੈਂਦੇ ਆ। ਤੇ ਅੱਜ ਉਹਨਾਂ ਸਾਰੇ ਲੋਕਾਂ ਨਾਲ ਸਮਝਦਾ ਮੈਂ ਇੱਕ ਤਰ੍ਹਾਂ ਦਾ ਵਿਸ਼ਵਾਸਘਾਤ ਜਿਹੜਾ ਉਹ ਕੀਤਾ ਗਿਆ ਕਿ ਬਰਨਾਲੇ ਸਟਾਪੇਜ ਰੱਖਿਆ ਗਿਆ। ਪਰ ਮੇਰੀ ਉਸ ਤੋਂ ਬਾਅਦ ਵੀ, ਕਿਉਂਕਿ ਜਿਸ ਦਿਨ ਦੀ ਖਬਰ ਆਈ ਹੈ ਕਿ ਜੀ ਬਰਨਾਲੇ ਸਟਾਪੇਜ ਨਹੀਂ, ਮੇਰੀ ਮੰਤਰੀ ਜੀ ਦੇ ਦਫ਼ਤਰ ਵੀ ਲਗਾਤਾਰ ਜਿਹੜੀ ਗੱਲ ਹੈ ਹੋ ਰਹੀ ਹੈ ਤੇ ਉਹਨਾਂ ਨੇ ਹੁਣ ਵੀ ਇਹੀ ਕਿਹਾ ਕਿ ਜੀ ਅਸੀਂ ਇਹ ਫਾਈਲ ਪੁਰਾਣੀ ਚੱਲੀ ਹੋਈ ਸੀ, ਹਫ਼ਤੇ 10 ਦਿਨ ਤੱਕ ਇਹ ਟ੍ਰੇਨ ਨੂੰ ਰੋਕਾਂਗੇ। ਪਰ ਮੈਂ ਇਹ ਕਹਿਣਾ ਵੀ ਹਫ਼ਤਾ 10 ਦਿਨ ਛੱਡੋ, ਅਸੀਂ ਤੁਹਾਨੂੰ 20 ਦਿਨ ਦਿੱਤੇ, 20 ਕੀ ਆ, ਆਉਣ ਵਾਲੀ 1 ਦਸੰਬਰ ਤੱਕ ਦਾ ਸਮਾਂ ਦਿੱਤਾ, ਉਦੋਂ ਪਹਿਲਾਂ ਸੈਸ਼ਨ ਵੀ ਚੱਲ ਪੈਣਾ, ਤੁਸੀਂ ਉਦੋਂ ਤੱਕ ਹੀ ਰੋਕ ਦਿਓ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਤੁਹਾਡਾ ਧੰਨਵਾਦ ਕਰਾਂਗੇ। ਮੰਤਰੀ ਸਾਹਿਬ, ਹੁਣ ਵੀ ਤੁਹਾਡਾ ਅਸੀਂ ਧੰਨਵਾਦ ਕਰਾਂਗੇ ਜੇ 20-22 ਦਿਨਾਂ 'ਚ ਵੀ 1 ਤਰੀਕ ਤੱਕ ਟ੍ਰੇਨ ਰੋਕ ਦਿੰਦੇ ਹੋ। ਪਰ ਜੇ ਟ੍ਰੇਨ ਇਹ ਨਹੀਂ ਰੋਕੀ ਜਾਂਦੀ, ਕਿਉਂਕਿ ਉਸ ਤੋਂ ਪਹਿਲਾਂ ਸੈਸ਼ਨ ਚੱਲ ਪੈਣਾ, ਮੈਂ ਸੈਸ਼ਨ 'ਚ ਮਿਲ ਕੇ ਵੀ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਮੈਂ ਉੱਥੇ ਕੰਮ ਰੋਕੂ ਪ੍ਰਸਤਾਵ ਵੀ ਲੈ ਕੇ ਆਉਂਗਾ, ਜ਼ੀਰੋ ਆਵਰ 'ਚ ਵੀ ਮੈਂ ਕੋਸ਼ਿਸ਼ ਕਰੂੰਗਾ। ਜਿੱਥੇ ਵੀ ਮੌਕਾ ਲੱਗਿਆ, ਮੈਂ ਇਹ ਮੰਗ ਦੁਬਾਰਾ ਦੁਬਾਰਾ ਉਠਾਊਂਗਾ ਕਿ ਟ੍ਰੇਨ ਜਿਹੜੀ ਹੈ ਬਰਨਾਲੇ ਰੋਕੀ ਜਾਵੇ। ਤੇ ਫਿਰ ਵੀ ਜੇ ਨਹੀਂ ਰੋਕੀ ਜਾਂਦੀ ਤਾਂ 1 ਤਰੀਕ ਤੋਂ ਬਾਅਦ ਅਸੀਂ ਬਰਨਾਲੇ ਸਟੇਸ਼ਨ ਤੇ ਜਿਹੜਾ ਪ੍ਰੋਟੈਸਟ ਹੈ ਉਹ ਕਰਾਂਗੇ।
ਪੰਜਾਬ ਸਰਕਾਰ ਵੱਲੋਂ ਰੋਡ ਸੇਫਟੀ ਫੋਰਸ ਲਈ ਖਰੀਦੇ ਗਏ 144 ਟੋਇਟਾ ਹਾਈਲੈਕਸ ਵਾਹਨਾਂ ਦੀ ਖਰੀਦ ਨੂੰ ਲੈ ਕੇ ਵਿਵਾਦ ਹੁਣ ਵੱਧ ਗਿਆ ਏ ਤੇ ਹੁਣ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਦਫ਼ਤਰ ਵੱਲੋਂ ਜਾਰੀ ਇੱਕ ਪੱਤਰ ਮਗਰੋਂ ਗ੍ਰਹਿ ਵਿਭਾਗ ਨੇ ਪੰਜਾਬ ਪੁਲਿਸ ਦੇ ਡਾਇਰੈਕਟਰ ਜਨਰਲ ਨੂੰ ਇਸ ਮਾਮਲੇ ਦੀ ਜਾਂਚ ਸੌਂਪੀ ਹੈ। ਇਹ ਪੱਤਰ 31 ਅਕਤੂਬਰ 2025 ਨੂੰ ਜਾਰੀ ਕੀਤਾ ਗਿਆ ਸੀ ਤੇ ਜਾਂਚ ਨੂੰ 15 ਦਿਨਾਂ ਵਿੱਚ ਪੂਰਾ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਇਸ ਅਨੁਸਾਰ ਜਾਂਚ ਰਿਪੋਰਟ 15 ਨਵੰਬਰ 2025 ਤੱਕ ਸੌਂਪੀ ਜਾਣੀ ਹੈ ਤੇ ਇਹ ਰਿਪੋਰਟ ਸ਼ਿਕਾਇਤਕਰਤਾ, ਰਾਜਪਾਲ ਦਫ਼ਤਰ ਤੇ ਗ੍ਰਹਿ ਵਿਭਾਗ ਨੂੰ ਭੇਜੀ ਜਾਏਗੀ। ਇਹ ਪੱਤਰ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਨਾਲ ਮਾਮਲਾ ਹੋਰ ਗਰਮਾ ਗਿਆ ਹੈ। ਇਸ ਮੁੱਦੇ ਨੂੰ ਪੰਜਾਬ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ 3 ਮਹੀਨੇ ਪਹਿਲਾਂ ਉਠਾਇਆ ਸੀ। ਉਹਨਾਂ ਦਾਅਵਾ ਕੀਤਾ ਕਿ 2024 ਵਿੱਚ ਰੋਡ ਸੇਫਟੀ ਫੋਰਸ ਲਈ ਥੋਕ ਵਿੱਚ ਖਰੀਦੇ ਗਏ ਇਹਨਾਂ 144 ਵਾਹਨਾਂ ਵਿੱਚ ਟੋਇਟਾ ਕੰਪਨੀ ਵੱਲੋਂ ਛੋਟ ਹੀ ਨਹੀਂ ਲਈ ਗਈ। ਡੀਜੀਪੀ ਨੂੰ ਸੰਬੋਧਿਤ ਇਨਵੌਇਸ ਅਨੁਸਾਰ ਵਿਅਕਤੀਗਤ ਗਾਹਕਾਂ ਨੂੰ ਇਸੇ ਵਾਹਨ ਤੇ 10 ਲੱਖ ਰੁਪਏ ਦੀ ਛੋਟ ਮਿਲ ਰਹੀ ਹੈ, ਪਰ ਸਰਕਾਰ ਨੇ ਇਸ ਛੋਟ ਦਾ ਲਾਭ ਕਿਉਂ ਨਹੀਂ ਉਠਾਇਆ? ਜੇਕਰ ਇਹ ਛੋਟ ਲਈ ਜਾਂਦੀ ਤਾਂ ਸਰਕਾਰ ਨੂੰ ਲਗਭਗ 14.5 ਕਰੋੜ ਰੁਪਏ ਦੀ ਬਚਤ ਹੋ ਸਕਦੀ ਸੀ। ਪੰਜਾਬ ਸਰਕਾਰ ਨੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਜ਼ੀਰਾ ਵਿਖੇ ਇੱਕ ਡਿਸਟਿਲਰੀ ਬਾਰੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲ ਇੱਕ ਹਲਫਨਾਮਾ ਦਾਇਰ ਕੀਤਾ ਹੈ। ਪਹਿਲੀ ਵਾਰ ਪੰਜਾਬ ਸਰਕਾਰ ਨੇ ਮੰਨਿਆ ਕਿ ਇਹ ਡਿਸਟਿਲਰੀ ਪ੍ਰਦੂਸ਼ਣ ਪੈਦਾ ਕਰ ਰਹੀ ਹੈ ਤੇ ਪ੍ਰਦੂਸ਼ਣ ਨੂੰ ਰੋਕਣ ਦਾ ਇੱਕੋ ਇੱਕ ਤਰੀਕਾ ਫੈਕਟਰੀ ਨੂੰ ਸਥਾਈ ਤੌਰ ਤੇ ਬੰਦ ਕਰਨਾ ਹੈ। ਆਪਣੇ ਹਲਫਨਾਮੇ ਵਿੱਚ ਸਰਕਾਰ ਨੇ ਫੈਕਟਰੀ ਨੂੰ ਬੰਦ ਕਰਨ ਦੀ ਸਿਫਾਰਿਸ਼ ਕੀਤੀ। ਹਲਫਨਾਮੇ ਵਿੱਚ ਸਰਕਾਰ ਨੇ ਇਸ ਫੈਕਟਰੀ ਨੂੰ ਇੱਕ ਬਿਮਾਰੀ ਉਦਯੋਗ ਕਿਹਾ। ਇਸ ਤੋਂ ਇਲਾਵਾ ਵਿਸ਼ੇਸ਼ ਸਕੱਤਰ ਨੇ ਕਿਹਾ ਕਿ ਫੈਕਟਰੀ ਦਾ ਪ੍ਰਬੰਧਨ ਲਗਾਤਾਰ ਵਾਤਾਵਰਣ ਨਿਯਮਾਂ ਦੀ ਉਲੰਘਣਾ ਕਰ ਰਿਹਾ ਹੈ, ਹਵਾ, ਪਾਣੀ ਤੇ ਮਿੱਟੀ ਨੂੰ ਪ੍ਰਦੂਸ਼ਿਤ ਕਰ ਰਿਹਾ ਹੈ, ਜੋ ਸਿੱਧੇ ਤੌਰ ਤੇ ਮਨੁੱਖੀ ਜੀਵਨ ਨੂੰ ਪ੍ਰਭਾਵਿਤ ਕਰ ਰਿਹਾ ਹੈ। ਜ਼ੀਰਾ ਖੇਤਰ ਵਿੱਚ ਮਾਲਬਰੋਸ ਡਿਸਟਿਲਰੀ ਵਿਰੁੱਧ ਅੰਦੋਲਨ ਦਸੰਬਰ 2022 ਤੋਂ ਜਾਰੀ ਹੈ। ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਯੂਨਿਟ ਦਾ ਗੰਦਾ ਪਾਣੀ ਤੇ ਗੈਸ ਖੇਤਾਂ ਤੇ ਭੂਮੀਗਤ ਪਾਣੀ ਨੂੰ ਦੂਸ਼ਿਤ ਕਰ ਰਹੇ ਨੇ, ਜਿਸ ਨਾਲ ਬੱਚਿਆਂ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ ਤੇ ਫਸਲਾਂ ਨੂੰ ਨੁਕਸਾਨ ਹੋ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਰੁੱਧ ਵਾਇਰਲ ਵੀਡੀਓ ਦੇ ਮਾਮਲੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। ਸੰਗਰੂਰ ਜ਼ਿਲ੍ਹੇ ਦੇ ਪਿੰਡ ਫੱਗੂਵਾਲ ਦੀਆਂ ਦੋ ਔਰਤਾਂ ਕਰਮਜੀਤ ਕੌਰ ਤੇ ਸੁਰਿੰਦਰਪਾਲ ਕੌਰ ਨੇ ਪੰਜਾਬ ਵਿਰੁੱਧ ਸ਼ਿਕਾਇਤ ਦਰਜ ਕਰਵਾਈ ਹੈ ਤੇ ਉਹਨਾਂ ਨੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਕਰਕੇ ਦੋਸ਼ ਲਗਾਇਆ ਹੈ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦੇ ਪਰਿਵਾਰਾਂ ਨੂੰ ਰਾਜਨੀਤਿਕ ਦਬਾਅ ਹੇਠ ਲਗਾਤਾਰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਟੀਸ਼ਨਕਰਤਾਵਾਂ ਦਾ ਦਾਅਵਾ ਹੈ ਕਿ ਉਹਨਾਂ ਦਾ ਜਗਮਨਦੀਪ ਸਿੰਘ ਸਮਰਾ ਨਾਲ ਕੋਈ ਸਬੰਧ ਨਹੀਂ ਹੈ, ਫਿਰ ਵੀ ਪੁਲਿਸ ਉਹਨਾਂ ਨੂੰ ਸਮਰਾ ਦੇ ਰਿਸ਼ਤੇਦਾਰ ਕਹਿ ਕੇ ਝੂਠੇ ਮਾਮਲਿਆਂ ਵਿੱਚ ਫਸਾ ਰਹੀ ਹੈ। ਕਰਮਜੀਤ ਕੌਰ ਨੇ ਅਦਾਲਤ ਨੂੰ ਦੱਸਿਆ ਕਿ ਉਸ ਦੇ ਪਤੀ ਰਵੀ ਇੰਦਰ ਸਿੰਘ ਨੂੰ ਪੁਲਿਸ ਨੇ ਦੋ ਹੋਰ ਪਿੰਡ ਵਾਸੀਆਂ ਜਸਵਿੰਦਰ ਸਿੰਘ ਤੇ ਰੁਪਿੰਦਰ ਸਿੰਘ ਦੇ ਨਾਲ 21 ਅਕਤੂਬਰ 2025 ਨੂੰ ਗੈਰ ਕਾਨੂੰਨੀ ਤੌਰ ਤੇ ਹਿਰਾਸਤ ਵਿੱਚ ਲਿਆ ਸੀ ਤੇ ਉਸ ਨੂੰ 25 ਅਕਤੂਬਰ ਤੱਕ ਬਿਨਾਂ ਕਿਸੇ ਕਾਨੂੰਨੀ ਪ੍ਰਕਿਰਿਆ ਦੇ ਥਾਣੇ ਵਿੱਚ ਰੱਖਿਆ ਸੀ।
ਇਸ ਸਮੇਂ ਦੌਰਾਨ ਉਸ ਤੇ ਤੀਜੀ ਡਿਗਰੀ ਕਤਲ ਦਾ ਦੋਸ਼ ਲਗਾਇਆ ਗਿਆ ਸੀ ਤੇ ਬਾਅਦ ਵਿੱਚ FIR ਵਿੱਚ ਝੂਠਾ ਦੋਸ਼ ਲਗਾਇਆ ਗਿਆ ਸੀ। ਹਾਲਾਂਕਿ ਉਸ ਦੇ ਕੇਸ ਦਾ ਨਾਮ ਕਦੇ ਨਹੀਂ ਦੱਸਿਆ ਗਿਆ। ਫਤਿਹਗੜ੍ਹ ਸਾਹਿਬ ਦੇ ਪਿੰਡ ਰੁਪਾਲਹੇੜੀ ਵਿੱਚ ਹੋਏ ਕਬੱਡੀ ਟੂਰਨਾਮੈਂਟ ਦੌਰਾਨ ਕਬੱਡੀ ਖਿਡਾਰੀ ਬਿੱਟੂ ਬਲਿਆਲ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਇਹ ਘਟਨਾ ਮੈਦਾਨ ਵਿੱਚ ਹੀ ਵਾਪਰੀ, ਜਿਸ ਕਾਰਨ ਖੇਡ ਭਾਈਚਾਰੇ ਵਿੱਚ ਸੋਗ ਦੀ ਲਹਿਰ ਹੈ। ਬਿੱਟੂ ਬਲਿਆਲ ਮੈਚ ਦੌਰਾਨ ਰੇਡ ਪਾਉਣ ਲਈ ਮੈਦਾਨ ਵਿੱਚ ਦਾਖਲ ਹੋਇਆ ਸੀ, ਜਦੋਂ ਉਹ ਅਚਾਨਕ ਡਿੱਗ ਪਿਆ। ਸਾਥੀ ਖਿਡਾਰੀਆਂ ਤੇ ਪ੍ਰਬੰਧਕਾਂ ਨੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਬਿੱਟੂ ਬਲਿਆਲ ਮੂਲ ਰੂਪ ਵਿੱਚ ਸੰਗਰੂਰ ਜ਼ਿਲ੍ਹੇ ਦੇ ਭਵਾਨੀਗੜ੍ਹ ਦੇ ਬਲਿਆਲ ਪਿੰਡ ਦਾ ਰਹਿਣ ਵਾਲਾ ਹੈ। ਉਹ ਆਪਣੀ ਐਥਲੈਟਿਕਸਿਜ਼ਮ ਲਈ ਜਾਣਿਆ ਜਾਂਦਾ ਸੀ ਤੇ ਉਸ ਨੇ ਕਈ ਪੰਜਾਬ ਟੂਰਨਾਮੈਂਟਾਂ ਵਿੱਚ ਆਪਣੀ ਟੀਮ ਲਈ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਸੀ। ਖੇਡ ਪ੍ਰੇਮੀਆਂ ਨੇ ਸੋਸ਼ਲ ਮੀਡੀਆ ਤੇ ਬਿੱਟੂ ਬਲਿਆਲ ਨੂੰ ਸ਼ਰਧਾਂਜਲੀ ਦਿੱਤੀ ਹੈ ਤੇ ਉਹਨਾਂ ਦੇ ਪਰਿਵਾਰ ਨਾਲ ਸੰਵੇਦਨਾ ਪ੍ਰਗਟ ਕੀਤੀ ਹੈ। ਕਈ ਸਾਬਕਾ ਖਿਡਾਰੀਆਂ ਤੇ ਖੇਡ ਪ੍ਰੇਮੀਆਂ ਨੇ ਉਹਨਾਂ ਦੇ ਦੇਹਾਂਤ ਨੂੰ ਪੰਜਾਬ ਦੇ ਕਬੱਡੀ ਜਗਤ ਲਈ ਘਾਟਾ ਦੱਸਿਆ ਹੈ। ਕੈਨੇਡਾ ਵਿੱਚ ਮਸ਼ਹੂਰ ਕਾਮੇਡੀਅਨ ਕਪਿਲ ਸ਼ਰਮਾ ਦੇ ਕੈਫੇ ਕੈਪਸ ਕੈਫੇ ਤੇ ਗੋਲੀਬਾਰੀ ਕਰਨ ਵਾਲੇ ਤਿੰਨ ਅਪਰਾਧੀਆਂ ਨੂੰ ਕੈਨੇਡਾ ਸਰਕਾਰ ਨੇ ਡਿਪੋਰਟ ਕਰਨ ਦੇ ਹੁਕਮ ਜਾਰੀ ਕੀਤੇ ਨੇ। ਉਹਨਾਂ ਦੀ ਪਛਾਣ ਅਜੇ ਤੱਕ ਸਾਹਮਣੇ ਨਹੀਂ ਆਈ। ਵਿਦੇਸ਼ੀ ਮੀਡੀਆ ਰਿਪੋਰਟਾਂ ਅਨੁਸਾਰ ਸਾਰੇ ਦੋਸ਼ੀ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜੇ ਹੋਏ ਨੇ, ਜਿਸ ਨੂੰ ਹਾਲ ਹੀ ਵਿੱਚ ਕੈਨੇਡਾ ਵਿੱਚ ਇੱਕ ਅੱਤਵਾਦੀ ਸੰਗਠਨ ਐਲਾਨਿਆ ਗਿਆ ਹੈ। ਇਹ ਕਾਰਵਾਈ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੁਆਰਾ ਕੀਤੀ ਗਈ ਹੈ। ਬ੍ਰਿਟਿਸ਼ ਕੋਲੰਬੀਆ ਵਿੱਚ ਪੰਜਾਬੀ ਮੂਲ ਦੇ ਕਾਰੋਬਾਰੀ ਮਾਲਕਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਜਬਰਨ ਵਸੂਲੀ ਨੈਟਵਰਕ ਦੀ ਜਾਂਚ ਤੋਂ ਬਾਅਦ ਏਜੰਸੀ ਨੇ ਤਿੰਨ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਹੈ। CBSA ਅਧਿਕਾਰੀਆਂ ਦੇ ਅਨੁਸਾਰ 78 ਹੋਰ ਵਿਦੇਸ਼ੀ ਨਾਗਰਿਕ ਇਸ ਸਮੇਂ ਕੈਨੇਡਾ ਵਿੱਚ ਦਾਖਲ ਹੋਣ ਦੀ ਸ਼ੱਕੀ ਅਯੋਗਤਾ ਲਈ ਇਮੀਗ੍ਰੇਸ਼ਨ ਜਾਂਚ ਅਧੀਨ ਨੇ, ਜਿਸ ਵਿੱਚ ਜਬਰਨ ਵਸੂਲੀ ਦੇ ਮਾਮਲਿਆਂ ਨਾਲ ਸੰਬੰਧਿਤ ਅਪਰਾਧਿਕ ਗਤੀਵਿਧੀਆਂ ਨਾਲ ਸੰਭਾਵਿਤ ਸਬੰਧ ਵੀ ਸ਼ਾਮਿਲ ਨੇ। ਆਸਟ੍ਰੇਲੀਆਈ ਮਹਿਲਾ ਕ੍ਰਿਕਟਰ ਅਮਾਂਡਾ ਵੈਲਿੰਗਟਨ ਪੰਜਾਬੀ ਗਾਇਕ ਤੇ ਅਦਾਕਾਰ diljit dosanjh ਦੀ ਫੈਨ ਹੋ ਗਈ। ਅਮਾਂਡਾ ਹਾਲ ਹੀ ਵਿੱਚ diljit dosanjh ਦੇ ਓਰਾ 2025 ਟੂਰ ਦੌਰਾਨ ਆਸਟ੍ਰੇਲੀਆ ਵਿੱਚ ਇੱਕ ਸੰਗੀਤ ਸਮਾਰੋਹ ਵਿੱਚ ਸ਼ਾਮਿਲ ਹੋਈ ਸੀ, ਜਿਸ ਤੋਂ ਬਾਅਦ ਉਹ ਦਿਲਜੀਤ ਦੇ ਨਾਲ ਵਾਲੀ ਸਟੇਜ ਤੇ ਗਈ। ਇਸ ਦੌਰਾਨ ਅਮਾਂਡਾ ਨੇ ਇੱਕ ਕਾਲੀ ਟੀ-ਸ਼ਰਟ ਪਹਿਨੀ, ਜਿਸ ਤੇ "ਮੈਂ ਪੰਜਾਬ ਹਾਂ" ਛਪਿਆ ਹੋਇਆ ਸੀ। ਦਿਲਜੀਤ ਨੇ ਆਸਟ੍ਰੇਲੀਆਈ ਪ੍ਰਸ਼ੰਸਕ ਨੂੰ ਨਿਰਾਸ਼ ਨਹੀਂ ਕੀਤਾ। ਉਸ ਨੇ ਅਮਾਂਡਾ ਨਾਲ ਇੱਕ ਸੈਲਫੀ ਲਈ ਤੇ ਟੀ-ਸ਼ਰਟ ਤੇ ਆਟੋਗ੍ਰਾਫ ਲਿਆ। ਅਮਾਂਡਾ ਨੇ ਦਿਲਜੀਤ ਨੂੰ ਆਪਣੀ ਟੀ-ਸ਼ਰਟ ਦਿਖਾਉਂਦੇ ਹੋਏ ਦੱਸਿਆ ਕਿ ਉਹ ਆਸਟ੍ਰੇਲੀਆਈ ਮਹਿਲਾ ਕ੍ਰਿਕਟ ਟੀਮ ਦੀ ਖਿਡਾਰਨ ਹੈ। ਫਿਰ diljit dosanjh ਨੇ ਅਮਾਂਡਾ ਵੈਲਿੰਗਟਨ ਨੂੰ ਦੱਸਿਆ ਕਿ ਆਸਟ੍ਰੇਲੀਆਈ ਟੀਮ ਬਹੁਤ ਮਜ਼ਬੂਤ ਹੈ, ਪਰ ਇਸ ਵਾਰ ਸਾਡੀ ਟੀਮ ਜਿੱਤ ਗਈ। ਦਿਲਜੀਤ ਨੇ ਅਮਾਂਡਾ ਨੂੰ ਜਾਂਦੇ ਸਮੇਂ ਇੱਕ ਤੋਹਫਾ ਵੀ ਦਿੱਤਾ। ਅਮਾਂਡਾ ਨੇ ਇਸ ਤੇ ਆਪਣੀ ਖੁਸ਼ੀ ਜ਼ਾਹਿਰ ਕੀਤੀ। ਫਿਰ ਉਸਨੇ ਆਪਣੀ ਟੀ-ਸ਼ਰਟ ਦੇ ਪਿਛਲੇ ਪਾਸੇ diljit dosanjh ਦਾ ਆਟੋਗ੍ਰਾਫ ਮੰਗਿਆ। ਦਿਲਜੀਤ ਨੇ ਇਨਕਾਰ ਨਹੀਂ ਕੀਤਾ ਤੇ ਸਟੇਜ ਤੇ ਹੀ ਆਟੋਗ੍ਰਾਫ ਦਿੱਤਾ। ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਚੋਣਵੀਆਂ ਖਬਰਾਂ ਤੇ। ਚੋਣ ਕਮਿਸ਼ਨ ਦੀ ਵੱਡੀ ਕਾਰਵਾਈ, ਤਰਨਤਾਰਨ ਦੇ SSP doctor ravjot kaur Grewal ਨੂੰ ਕੀਤਾ ਸਸਪੈਂਡ। ਸ਼੍ਰੋਮਣੀ ਅਕਾਲੀ ਦਲ ਨੇ ਰਵਜੋਤ ਕੌਰ ਗਰੇਵਾਲ ਤੇ ਆਮ ਆਦਮੀ ਪਾਰਟੀ ਦੀ ਕਠਪੁਤਲੀ ਵਜੋਂ ਕੰਮ ਕਰਨ ਦਾ ਲਗਾਇਆ ਸੀ ਦੋਸ਼।
ਫਿਰੋਜ਼ਪੁਰ ਤੋਂ ਦਿੱਲੀ ਲਈ ਸ਼ੁਰੂ ਹੋਈ vande bharat ਰੇਲ ਗੱਡੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਰਚੁਅਲੀ ਤਰੀਕੇ ਨਾਲ ਦਿਖਾਈ ਹਰੀ ਝੰਡੀ। ਫਰਾਰ ਆਪ ਵਿਧਾਇਕ ਦੇ ਆਸਟ੍ਰੇਲੀਆ ਪਹੁੰਚਣ ਦਾ ਦਾਅਵਾ। ਪਠਾਨ ਮਾਜਰਾ ਨੇ ਕਿਹਾ, ਪੰਜਾਬ ਦੇ ਮੁੱਖ ਮੰਤਰੀ ਤਜਰਬੇਕਾਰ ਨਹੀਂ। ਪੰਜਾਬ ਪੁਲਿਸ ਵੱਲੋਂ ਖਰੀਦੀਆਂ ਗਈਆਂ ਟੋਇਟਾ ਹਾਈਲੈਕਸ ਗੱਡੀਆਂ ਦਾ ਭਖਿਆ ਮਾਮਲਾ। ਮਾਮਲੇ ਵਿੱਚ ਜਲਦੀ ਹੋ ਸਕਦੀ ਹੈ ਜਾਂਚ। ਤੇ ਇੱਕ ਹੋਰ ਚੋਟੀ ਦੇ ਕਬੱਡੀ ਖਿਡਾਰੀ ਦੀ ਮੌਤ, ਰੇਡ ਪਾਉਣ ਤੋਂ ਬਾਅਦ ਪਿਆ ਦਿਲ ਦਾ ਦੌਰਾ। ਇਸ ਦੇ ਨਾਲ ਹੀ Raabta News ਦਾ ਖਬਰਾਂ ਦਾ ਇਹ bulletin ਖਤਮ ਹੁੰਦਾ ਹੈ। ਆਗਿਆ ਦਿਓ, ਸਤਿ ਸ਼੍ਰੀ ਅਕਾਲ।